ਹਾਂਜੀ, ਕਿੱਦਾਂ ਸਾਰੇ? ਓਕੇ ਰਿਪੋਰਟ ਹੈ। ਤੇ ਅੱਜ ਸਵੇਰੇ ਫੇਰ ਉੱਠ ਕੇ ਫਰੈਸ਼ ਫਰੁਸ਼ ਹੋ ਗਿਆ ਤੇ ਰੋਲਾ ਰੱਪਾ ਘਰ ਪੈਣ ਦਿਆ ਵਾ, ਕਿਉਂਕਿ ਬੱਚੇ ਅੱਜ ਹੈਗੇ ਛੁੱਟੀ ਤੇ ਤੇ ਅੱਜ ਪਤਾ ਨਹੀਂ ਸਕੂਲੋਂ ਮੈਸੇਜ ਵੀ ਆਇਆ ਕਿ ਛੁੱਟੀ ਆ, ਪਰ ਪਤਾ ਨਹੀਂ ਲੱਗਾ ਕਿ ਇਹਨਾਂ ਨੇ ਕਰ ਲਈ ਛੁੱਟੀ। ਤੇ ਹੁਣ ਆਪਣੀ ਜਿਹੜੀ <clears throat> ਚੱਲਾ ਕਾਵੇ ਦਾ ਟਾਈਮ, ਕਾਵੇ ਦਾ ਟਾਈਮ ਹੋ ਗਿਆ ਵਾ। ਤੇ ਇੱਧਰ ਬੰਦ ਮੱਖਣ ਨਹੀਂ ਖਾਂਦੀ ਵੀ, ਕਿਉਂਕਿ ਸਵੇਰ ਦਾ ਫੋਨ ਹੱਥ 'ਚ ਫੜਿਆ ਹੋਇਆ ਇਹਨੇ ਨਿੱਕੀ ਜੀ ਨੇ, ਬਸ ਫੋਨ ਫੋਨ। ਤੇ ਉਹ ਵਿਚਾਰੀ ਦਾ ਬੰਦ ਉਹ ਪਿਆ, ਐ ਨਹੀਂ ਕਿ ਬੈੱਡ ਤੇ ਪਏ ਆ, ਥੱਲੇ ਪੈਣਾ ਵਾ, ਥੱਲੇ ਠੰਡਾ ਵਾ ਨਾ ਤਾਂ ਇੱਥੇ ਬੈੱਡ ਖਾਲੀ ਪਿਆ ਉਂਝ। ਪੜ੍ਹਾਈ ਭਾਵੇਂ ਆਉਂਦੀ ਨਾ ਹੋਵੇ, ਪਰ ਫੋਨ ਜ਼ਰੂਰ ਵੇਖਣਾ ਇਹਨੇ। ਕਾਵਾ ਤਾਂ ਮੰਮੀ ਨੇ ਦਿੱਤਾ ਨਹੀਂ, ਮੰਮੀ ਕਹਿੰਦੀ ਹੁਣ ਚਾਹ ਬਣੀ, ਚਾਹ ਹੀ ਲੈ ਲਾ, ਤੇ ਚਾਹ ਹੀ ਪੀਣ ਲੱਗਾ ਵਾਂ। ਤੇ ਚਾਹ ਪੀ ਕੇ ਆਪਣੀ ਸ਼ਰਟ ਸ਼ੂਟ ਚੇਂਜ ਕੀਤੀ ਆ। ਐ ਨਾ ਅੱਧੀਆਂ ਬਾਹਾਂ ਦੀ ਗਰਮੀਆਂ 'ਚ ਸ਼ਰਟ ਸਹੀ ਰਹਿੰਦੀ ਆ। ਮੇਰਾ ਹੁਣ ਇਰਾਦਾ ਵਾ ਕਿ ਜਿਹੜੀ ਇਹ ਲਿਆਉਣੀਆਂ ਵਾ ਆਪਣੀਆਂ ਗੋਲ ਗਲੇ ਲਈ ਛੱਡ ਕੇ ਆਹੋ ਹੀ ਲਈ, ਕਿਉਂਕਿ ਆਹੀ ਜ਼ਿਆਦਾ ਪਤਲੀ ਬਹੁਤ ਆ, ਇਹ ਨਾ ਰਿਲੈਕਸ ਬੜਾ ਫੀਲ ਹੁੰਦਾ ਵਾ। ਪਾਉਲ ਭਾਈ ਨੂੰ ਫੋਨ ਕਰਤਾ ਵਾ ਕਿ ਅੱਜ ਚਲੋ ਪ੍ਰੋਗਰਾਮ ਹੈਗਾ ਸਰਵਿਸ ਕਰਾਉਣ ਦਾ, ਕਿਉਂਕਿ ਟਾਈਮ ਹੈਗਾ ਸੀ ਪਾਉਲ ਭਾਜੀ ਕੋਲ ਵੀ ਤੇ ਮੇਰੇ ਕੋਲ ਵੀ। ਅੱਜ ਗੱਡੀ ਆਪਣੀ ਜਿਹੜੀ ਵਾਹਵਾ ਗੰਦੀ, ਹਾਲਾਤ ਮਾੜੇ ਆ, ਤੇ ਕੀ ਹਾਲਾਤ ਬਣੇ ਪਏ ਵਿਚਾਰੀ ਦੇ। ਤੇ ਇਹਨੂੰ ਅੱਜ ਚੱਲੇ ਆ ਸਰਵਿਸ ਕਰਾਉਣ, ਸਾਰੀ ਇਹ ਜੱਡ ਪੂਰੀ ਨਵੀਂ ਬਣਵਾ ਕੇ ਮੈਂ ਚਲੋ ਕਲੇਮ ਦਾ ਥੋੜ੍ਹੇ ਦਿਨ ਤੱਕ ਕਰਾਂਗੇ ਮਸਲਾ ਹੱਲ। ਕਾਫੀ ਖਰਾਬ ਹਾਲਾਤ ਵਿੱਚ ਮਿੱਟੀ ਫਸੀ ਹੋਈ ਤੇ ਮਗਰਾੜ ਦੇ, ਤਾਂ ਰਾਤ ਥੋੜਾ ਕੰਮ ਚਲੋ ਕਰਨ ਚ ਬੜੀ ਔਖ ਹੋਈ, ਗੱਡੀ ਜਾਮ ਜਾਮ ਚੱਲੀ ਜਾਂਦੀ ਆ। ਸੀਟ ਕਵਰ ਵੀ ਪੂਰਾ ਮਾਲਾ ਹੋ ਗਿਆ। ਜਾਂਦੇ ਹਾਂ ਪਹਿਲਾਂ ਪਾਉਲ ਭਾਅ ਕੋਲ। ਬਾਬੇ ਗੱਡੀ ਤਾਂ ਆਪਣੀ ਧੋ ਗਈ ਤੇ ਹੁਣ ਚੱਲੀ ਸਰਵਿਸ ਹੋਣ, ਤੇ ਉਹ ਗੱਡੀ ਆਪਣੀ ਲੱਗ ਗਈ ਟੋਟਲ। ਲੰਚ ਟਾਈਮ ਹੋਇਆ ਸੀ ਤੇ ਆਪਣਾ ਅੰਦਰ ਭੁੱਖ ਆਪਾਂ ਨੂੰ ਵੀ ਲੱਗ ਗਈ, ਤੇ ਅੰਕਲ ਕੋ ਆ ਗਏ ਆ ਚੋਲ ਛੋਲੇ ਖਾਣ ਲਈ, ਤੇ ਚੋਲ ਛੋਲੇ ਖਾਣ ਲੱਗਾ ਹੁਣ। ਤੇ ਉਸ ਤੋਂ ਬਾਅਦ ਗੱਡੀ ਆਪਣੀ ਹੋਣ ਦੀ ਅੰਦਰ ਰੈਡੀ, ਥੋੜਾ ਕੁ ਟਾਈਮ ਰਹਿ ਗਿਆ ਉਹਨਾਂ ਦਾ ਲੰਚ ਟਾਈਮ ਓਵਰ ਹੋਣ 'ਚ। ਉਸ ਤੋਂ ਜਿਹੜੀ ਕਹਿੰਦੇ ਕਿ ਰਿਪੇਅਰ ਹੋਣੀ, ਤੇ ਉਸ ਤੋਂ ਬਾਅਦ ਹੁਣ ਘਰ ਜਾਣ ਦੀ ਮੇਰੀ ਵੀ ਤਿਆਰੀ ਹੈ, ਪਰ ਟਾਈਮ ਹੀ ਬੜਾ ਲੈਣ ਦੇ ਹਲੇ। ਉਹਨੇ ਦੇਰ ਚਲੋ ਚੋਲ ਛੋਲੇ ਖਾਣੇ ਆ, ਟਾਈਮ ਪਾਸ ਤੇ ਹੋਵੇ। ਉਹ ਬਣ ਕੇ ਏਜੰਸੀ ਉਹ ਆ ਗਈ ਪੂਰੀ ਲਸ਼ਕਾਤੀ, ਇੱਕ ਨਵੀਂ ਕਰਤੀ ਉਹਨਾਂ ਨੇ ਹੁਣ। ਤੇ ਹੁਣ ਨਾ ਇਹਦੇ ਇੱਕ ਪੰਗਾ ਸੀ, ਤੇ ਮੈਂ ਨਾ ਇਹਦੀ ਬੈਟਰੀ ਰਖਵਾਉਣਾ ਆ। ਬੈਟਰੀ ਜਿਹੜੀ ਆਪਣੀ ਟੋਟਲ ਹੈਗੀ ਨਾ, ਉਹ ਹੈਗੀ ਖਰਾਬ। ਤੇ ਹੁਣ ਭਾਜੀ ਹੁਣਾਂ ਦੀ ਦੁਕਾਨ ਤੇ ਪਹੁੰਚ ਗਏ ਆ, ਇੱਧਰ ਬਿੱਲਾ ਬੈਟਰੀ ਵਾਲੇ ਭਾਜੀ ਕੋਲ, ਤੇ ਉਹਨਾਂ ਏਜੰਸੀ ਵਾਲੇ ਬਿੱਲ ਕੱਟਦੇ ਆ ਬੈਟਰੀ ਦੇ। ਬੈਟਰੀ ਨੰਬਰ ਉਹਨਾਂ ਨੇ ਕਿਹਾ ਸੀ ਕਿ ਸੇਮ ਹੋਣਾ ਇਹਦਾ, ਬਸ ਬਿੱਲ ਬੁੱਲ ਜਿਹੜਾ ਹੈਗਾ ਵਾ ਨਾਲ ਲੈ ਜੀ। ਬਿੱਲ ਮੇਰੇ ਕੋਲ ਹੈਗਾ ਨਹੀਂ, ਫਿਰ ਏਜੰਸੀ ਬਿੱਲ ਕਢਾਇਆ ਉਹਨਾਂ ਦਾ, ਆ ਰਿਹਾ ਸੇਮ ਬੈਟਰੀ ਨੰਬਰ। ਤੇ ਉਸ ਤੋਂ ਬਾਅਦ ਆਹ ਜਿਹੜਾ ਬਿੱਲ ਦੀ ਅਮਾਊਂਟ ਅਮੂੰਟ ਸਾਰਾ ਬੈਟਰੀ ਦਾ ਸਿਸਟਮ ਰਿਹਾ। ਤੇ ਹੁਣ ਭਾਜੀ ਹੁਣੀ ਬੈਟਰੀ ਖੋਲ੍ਹਣ ਲੱਗੇ ਆ। ਬਾਕੀ ਹੈ ਕਿ ਗੱਡੀ ਦੀ ਨਵੀਂ ਕੰਡੀਸ਼ਨ ਫੇਰ ਬਣ ਗਈ ਆ। ਇਹ ਚੀਜ਼ ਰਵੇ ਨਾ ਵੀਲ ਪਾਉਣ ਦਾ ਫੇਰ ਨਜ਼ਾਰਾ। ਇਹਨਾਂ ਨੂੰ ਵੀਲ ਹੁਣ ਪਾਵਾਂਗਾ, ਬਸ ਕਲੇਮ ਪਾਸ ਹੋ ਜਾਏ ਇੱਕ ਵਾਰੀ ਤੇ ਪੁੱਛ ਗਿੱਛ ਕਰ ਲਈਏ ਸਾਰੀ। ਉੱਧਰ ਭਾਜੀ ਬੈਟਰੀ ਚਾਰਜ ਲਾ ਰਹੇ ਆ, ਤੇ ਇਸ ਤੋਂ ਬਾਅਦ ਹੁਣ ਬੈਟਰੀ ਖੋਲ ਕੇ ਰਖਵਾ ਕੇ ਵੇਖਦੇ ਕਿੰਨੇ ਐਂਪੀਅਰ ਦੀ ਆ, ਤੇ ਜੇ ਛੋਟੇ ਐਂਪੀਅਰ ਦੀ ਤੇ ਵੱਡੀ ਰਖਾਉਂਦੇ ਆ, ਨਹੀਂ ਤੇ ਫਿਰ ਜੇ ਸਾਈਜ਼ ਦੇ ਹਿਸਾਬ ਨਾਲ ਵੇਖਦੇ ਕਿ ਸਾਈਜ਼ ਕਿਸ ਹਿਸਾਬ ਨਾਲ ਮੈਟਰ ਕਰਦਾ। ਟਾਈਮ ਪੂਰੀ ਗਰਮੀ ਲੱਗਣ ਡਈ। ਹੁਣ ਮੈਂ ਸੋਚਦਾ ਪਿਆ ਮਿੰਟੋ ਮਿੰਟ ਘਰ ਜਾਵਾਂ ਤੇ ਫਰੈਸ਼ ਹੋਵਾਂ, ਤੇ ਜਾ ਕੇ ਪਹਿਲੇ ਨੰਬਰ ਤੇ ਮੇਰਾ ਚਾਹ ਪੀਣ ਨੂੰ ਬੜਾ ਜੀ ਕਰਦਾ ਪਿਆ। ਤੇ ਇਸ ਟਾਈਮ ਮੰਮੀ ਨੂੰ ਫੋਨ ਕਰ ਦੇਣਾ ਕਿ ਪਹਿਲਾਂ ਬਣਾ ਛੱਡੋ, ਆਂਦੇ ਫਿਰ ਜਾਂਦੇ ਮੈਂ ਪਹਿਲਾ ਨੰਬਰ ਤੇ ਫਰੈਸ਼ ਹੋਣਾ ਵਾ। ਫਰੈਸ਼ ਹੋ ਕੇ ਉਸ ਤੋਂ ਬਾਅਦ ਚਾਹ ਪੀਣੀ ਆ। ਤੇ ਜਿੰਮ ਤੋਂ ਵੈਸੇ ਛੁੱਟੀ ਹੋ ਗਈ ਲੱਗਦਾ, ਤੇ ਹੁਣ ਜਾਇਆ ਤੇ ਵਹਿ ਨਹੀਂ ਜਾਣਾ, ਤੇ ਉਸ ਤੋਂ ਬਾਅਦ ਸ਼ਾਮ ਨੂੰ ਕੰਮ ਆਉਣ ਜਾਣਾ ਪੈਣਾ। ਤੇ ਹੁਣ ਭਾਜੀ ਆ ਗਏ ਤੇ ਬੈਟਰੀ ਖੋਲਦੇ ਦੀ ਵੇਖਦੇ ਕਿਹੜੀ ਬੈਟਰੀ ਆ। ਬੜਾ ਗਲਤ ਕੰਮ ਹੋ ਗਿਆ ਜੇ ਇੱਥੇ ਨਾ, ਜਿਹੜਾ ਇੱਕ ਬੈਟਰੀ ਦਾ ਬੜਾ ਸਿਸਟਮ ਗਲਤ ਹੈ। ਕਹਿੰਦੇ ਕਿ ਬੈਟਰੀ ਜਿਹੜੀ ਹੁੰਦੀ ਨਾ, ਗਰੰਟੀ ਹੁੰਦੀ ਆ ਸਾਲ, ਦੋ, ਚਾਰ, ਪੰਜ ਸਾਲ ਜਿੰਨੀ ਵੀ ਹੋਵੇ, ਅਸੀਂ ਇਹਦੇ 'ਚ ਬੈਟਰੀ ਚੇਂਜ ਕਰਾ ਸਕਦੇ ਹਾਂ, ਠੀਕ ਹੈ। ਇਹਨਾਂ ਨੇ ਏਜੰਸੀ ਵਾਲਿਆਂ ਨੇ ਜਦੋਂ ਗੱਡੀ ਲਈ, ਇੱਕ ਚੀਜ਼ ਇਹਨਾਂ ਨੇ ਦੱਸੀ ਨਹੀਂ ਕਿ ਬੈਟਰੀ ਕਿਲੋਮੀਟਰ ਤੇ ਵੀ ਡਿਪੈਂਡ ਹੁੰਦੀ ਹੈ। ਜਿਸ ਤਰ੍ਹਾਂ ਕਿ ਵੀਹ ਹਜ਼ਾਰ ਕਿਲੋਮੀਟਰ ਚੱਲ ਗਈ, ਉਹਦੇ ਵਿੱਚ ਬੈਟਰੀ ਹੋ ਸਕਦੀ ਚੇਂਜ। ਵੀਹ ਹਜ਼ਾਰ ਪਲੱਸ ਹੋ ਗਈ ਤਾਂ ਉਹਦੇ ਵਿੱਚ ਬੈਟਰੀ ਜਿਹੜੀ ਹੈਗੀ ਹੈ ਚੇਂਜ ਹੋ ਜੂਗੀ, ਪਰ ਐਕਸਟਰਾ ਖਰਚਾ ਲੱਗੇਗਾ ਨਾਲ। ਉਹ ਇਹਨਾਂ ਨੇ ਦੱਸਿਆ ਨਹੀਂ। ਹੁਣ ਮੈਂ ਇੱਥੇ ਆਇਆ ਭਾਜੀ ਨੂੰ, ਮੈਂ ਕਿਹਾ ਬੈਟਰੀ ਚੇਂਜ ਕਰਾਉਣੀ, ਉਹ ਮੈਨੂੰ ਕਹਿੰਦੇ ਕਿ ਤੁਹਾਡੀ ਗੱਡੀ ਵੀਹ ਹਜ਼ਾਰ ਪਲੱਸ ਚੱਲ ਗਈ, ਬਾਈ ਹਜ਼ਾਰ ਕਿਲੋਮੀਟਰ, ਤੇ ਮੈਂ ਉਹ ਕਹਿੰਦੇ ਕਿ ਐਕਸਟਰਾ ਦੋ ਸੌ ਰੁਪਏ ਲੱਗੇਗਾ। ਤੇ ਮੈਂ ਇਸੇ ਚੀਜ਼ ਦੇ ਖਿਲਾਫ ਹੋ ਗਿਆ ਕਿ ਦੋ ਸੌ ਰੁਪਏ ਐਕਸਟਰਾ ਕਾਹਦਾ ਲੱਗੇਗਾ, ਪਰ ਗਰੰਟੀ ਤੇ ਬੈਟਰੀ ਦੀ ਹੈਗੀ ਨਾ। ਭਾਜੀ ਕਹਿੰਦੇ ਕੰਡੀਸ਼ਨਾਂ ਦੋ ਹੁੰਦੀਆਂ। ਮੈਂ ਕਿਹਾ ਫਿਰ ਕੰਡੀਸ਼ਨਾਂ ਦੱਸਣੀਆਂ ਚਾਹੀਦੀਆਂ ਬਾਈ। ਭਾਜੀ ਉਹਨੇ ਕਹਿੰਦੇ ਕਿ ਬੁੱਕ 'ਚ ਲਿਖੀ ਹੁੰਦੀ ਹੈ, ਸਕ੍ਰੈਪ ਬੁੱਕ ਜਿਹੜੀ ਮਿਲਦੀ ਨਾਲ। ਬੰਦਾ ਪੁੱਛਿਆ, ਅੱਜ ਕੱਲ੍ਹ ਉਹ ਬੁੱਕ ਨੂੰ ਕੌਣ ਪੜ੍ਹਦਾ ਵਾ? ਉਹ ਤੇ ਇੱਕ ਸਾਡੀ ਬੰਨੇ ਪਈ ਰਹਿ ਗਈ। ਅੱਧਾ ਘੰਟਾ ਲਾ ਕੇ ਮੈਨੂੰ ਜਦੋਂ ਗੱਡੀ ਨਵੀਂ ਲੈਣ ਗਿਆ ਨਾ, ਭਾਈ ਨੇ ਪੂਰੀ ਸਪੀਚ ਦਿੱਤੀ ਸੀ ਮੈਨੂੰ ਕਿ ਆਹ ਗੱਡੀ ਦੀ ਸਾਰੀ ਰਿਕੁਆਇਰਮੈਂਟ ਹੁੰਦੀ ਆ, ਲਟਰ ਮਟਰ ਜੋ ਮਰਜ਼ੀ ਸਾਰੇ ਜਹਾਨ ਦੀ ਖੱਪ ਇਕੱਠੀ ਕਰਕੇ ਮੈਨੂੰ ਦੱਸਤੀ। ਪਰ ਸਿਰਫ ਦਸ ਸੈਕਿੰਡ ਆਹ ਖੱਪ ਦੱਸਣ ਲੱਗੇ ਨੇ ਇਹਨਾਂ ਨੂੰ ਲੱਗੇ ਕਿ ਆਹ ਜਿਹੜੀ ਹੈਗੀ ਆ ਬੈਟਰੀ ਇੰਨੇ ਕਿਲੋਮੀਟਰ। ਉਹੀ ਗੱਲ ਹੋ ਗਈ, ਜੇ ਧੌਣ ਇੱਧਰੋਂ ਛੱਡੀ ਆ, ਦੂਜੇ ਪਾਸੋਂ ਫੜਨੀ ਫੜਨੀ, ਭਾਵੇਂ ਦਸ ਬਾਰਾਂ ਪਰਸੈਂਟ ਫੜੀ, ਪਰ ਫੜਨੀ ਜ਼ਰੂਰ ਹੈ ਇਹਨਾਂ ਨੇ, ਠੀਕ ਹੈ। ਉਹ ਗੱਲ ਵੱਖਰੀ, ਜੇ ਪਹਿਲਾਂ ਦੱਸ ਦਿੰਦੇ ਆ ਜਿਹੜਾ ਦੋ ਚਾਰ ਸੌ ਨਹੀਂ ਜਾਣਾ, ਹੁਣ ਨਹੀਂ ਦੱਸਿਆ ਤੇ ਦੋ ਚਾਰ ਸੌ ਚੱਲਾ ਵਾ। ਕਸਟਮਰ ਨੂੰ ਜਿਸ ਤਰ੍ਹਾਂ ਕਹਿ ਲਈ ਕਿ ਕੁਝ ਜਿਹਦਾ ਪੈਸੇ ਇਹਨਾਂ ਨੇ ਖਿੱਚਣੇ ਆ, ਪਰ ਉਹ ਦੱਸਣੇ ਨਹੀਂ, ਔਨ the spot ਦੱਸ ਦਿੰਦੇ ਭਾਜੀ ਇੰਨੇ ਕਿਲੋਮੀਟਰ ਹੁੰਦੀ ਜੇ, ਉਹ ਹਿਸਾਬ ਜੇ। ਇਸ ਤਰ੍ਹਾਂ ਮੈਂ ਇੱਕ Video 'ਚ ਇਹੋ ਸਲਾਹ ਦੇਣਾ ਚਾਹੂੰਗਾ ਕਿ ਜੇ ਤੁਹਾਡੇ ਕਿਸੇ ਦੀ ਬੈਟਰੀ ਖਰਾਬ ਹੁੰਦੀ ਹੈ ਤਾਂ ਉਹਦੀਆਂ ਕੰਡੀਸ਼ਨਾਂ ਜ਼ਰੂਰ ਪੁੱਛਿਓ। ਕੰਡੀਸ਼ਨਾਂ ਦੋ ਹੁੰਦੀਆਂ ਜੇ, ਇੱਕ ਸਾਲ ਦੀ ਗਾਰੰਟੀ ਦੇ ਅੰਦਰ ਚੇਂਜ ਹੋਵੇ ਤੇ ਇੱਕ ਕਿਲੋਮੀਟਰ ਕਿੰਨੇ ਕਿਲੋਮੀਟਰ ਦੇ ਅੰਦਰ ਚੇਂਜ ਹੁੰਦੀ ਬੈਟਰੀ। ਇਸ ਚੀਜ਼ ਦਾ ਮੋਸਟ ਧਿਆਨ ਰੱਖਿਓ ਕਿ ਬੈਟਰੀ ਜੇ ਇੰਨੇ ਕਿਲੋਮੀਟਰ ਦੇ ਅੰਦਰ ਤੁਹਾਡੀ ਚੱਲ ਗਈ ਤੇ ਜੇ ਇੱਕ ਦੋ ਕਿਲੋਮੀਟਰ ਵੀ ਰਹਿੰਦਾ ਤਾਂ ਤੁਸੀਂ ਉਹਨੂੰ ਚੇਂਜ ਕਰਾਓ। ਉਹ ਨਹੀਂ ਕਿ ਜੇ ਤੁਹਾਡੀ ਇੱਕ ਕਿਲੋਮੀਟਰ ਤੋਂ ਪਲੱਸ ਹੋ ਜੇ ਤੇ ਬਾਅਦ ਤੁਹਾਡੀ ਐਕਸਟਰਾ ਖਰਚਾ ਕਰਨਾ ਪਏ। ਮੈਨੂੰ ਹੁਣ ਐਕਸਟਰਾ ਖਰਚਾ ਕਰਨਾ ਪੈ ਰਿਹਾ ਵਾ, ਲਗਭਗ ਨਹੀਂ ਤੇ ਦੋ ਸੌ ਰੁਪਏ ਐਕਸਟਰਾ ਦੇਣਾ ਪੈ ਰਿਹਾ। ਚਲੋ ਦੋ ਸੌ ਦੀ ਕੋਈ ਗੱਲ ਨਹੀਂ, ਤੇ ਹੁਣ ਤਿੰਨ ਅੰਪੇਅਰ ਦੀ ਮੇਰੀ ਬੈਟਰੀ ਚਾਰ ਅੰਪੇਅਰ ਦੀ ਰਖਾਉਣ ਲੱਗਾ, ਸੌ ਰੁਪਏ ਉਹਦਾ ਐਕਸਟਰਾ ਵਾ, ਉਹ ਚਲੋ ਮੇਰੀ ਸਿਰਦਰਦੀ ਕੋਈ ਗੱਲ ਨਹੀਂ, ਬਟ ਇਹ ਜਿਹੜਾ ਐਕਸਟਰਾ ਖਰਚਾ ਹੋਣਾ ਬੈਟਰੀ ਦੇ ਕਿਲੋਮੀਟਰ ਦਾ, ਇਹ ਚੀਜ਼ ਤੋਂ ਮੈਂ ਬੜਾ ਖਿੱਝ ਕੇ ਆਇਆ ਵਾਂ। ਤੇ ਇਹਨੂੰ Video ਨੂੰ ਇੰਨੀ ਜ਼ਿਆਦਾ ਸ਼ੇਅਰ ਕਰ ਦਿਓ ਕਿ ਹਰ ਇੱਕ ਜਿਹੜਾ ਨਿਊ ਬਾਈਕ ਲੈਣ ਵਾਲਾ, ਹਰ ਨਿਊ ਕਸਟਮਰ ਹੈ ਜਾਂ ਏਜੰਸੀ ਵਾਲੇ, ਤੇ ਉਹਨਾਂ ਤੱਕ Video ਪਹੁੰਚ ਸਕੇ ਕਿ ਯਾਰ ਜੇ ਬੈਟ ਪੈਸੇ ਵੱਧ ਲੈਣੇ ਆ ਨਾ, ਕਸਟਮਰ ਨੂੰ ਦੱਸ ਕੇ ਲਓ। ਇਹ ਨਹੀਂ ਕਿ ਤੁਸੀਂ ਔਨ the spot ਦੱਸਦੇ ਨਹੀਂ ਜੇ ਤੇ ਬਾਅਦ ਜਾ ਕੇ ਕਸਟਮਰ ਨੂੰ ਔਖ ਹੋਵੇ, ਔਨ the spot ਪੈਸੇ ਭਰਨੇ ਪੈਂਦੇ ਆ। ਤੁਸੀਂ ਪਹਿਲਾਂ ਅੰਡਰਸਟੈਂਡ ਕਰੋ, ਇੰਨੇ ਇੰਨੀ ਐ ਹਿਸਾਬ ਐ ਕੰਡੀਸ਼ਨ ਹੁੰਦੀ ਆ, ਅਸੀਂ ਆਪਣੇ ਨਾਲੋਂ ਮੈਚੁਰ ਹੋਈਏ। ਬਾਕੀ ਜੇ ਕੋਈ ਬੰਦਾ ਆਪਣੇ ਨਾਲੋਂ ਮੈਚੁਰ ਹੁੰਦਾ ਵਾ ਤੇ ਏਜੰਸੀ ਨੂੰ ਦੱਸ ਦਿੰਦੀ ਆ ਕਿ ਇਹ ਕੰਡੀਸ਼ਨ ਹੁੰਦੀ ਆ। ਤੇ ਕੰਡੀਸ਼ਨ ਦੱਸੋ ਤੇ ਸਹੀ ਯਾਰ, ਅਗਲਾ ਬੰਦਾ ਜੇ ਮੈਚੁਰ ਹੋ ਕੇ ਬੈਟਰੀ ਨੂੰ ਅੰਡਰ ਲਿਮਟ ਆਪਣੇ ਰੂਲ ਫੋਲੋ ਕਰਦਾ, ਚੀਜ਼ ਲਿਆਉਂਦਾ ਵਾ, ਤੇ ਤੁਸੀਂ ਉਹਨੂੰ ਕੰਡੀਸ਼ਨ ਜਿਹੜੀ ਉਹਨਾਂ ਦੀ ਪ੍ਰੋਬਲਮਸ ਉਹਨਾਂ ਦੀ ਹੱਲ ਕਰਕੇ ਦਿਓ ਯਾਰ। ਇਹ ਥੋੜ੍ਹੇ ਨਾ ਤੁਸੀਂ ਉਹਨਾਂ ਦੀਆਂ ਵੀ ਸਾਰੀ ਗੱਡੀ ਕੰਡੀਸ਼ਨਾਂ ਦੱਸੀਆਂ ਨਹੀਂ ਹੈ ਤੇ ਬੰਦਾ ਜੇ ਕੋਈ ਪ੍ਰੋਬਲਮ ਲੈ ਗਿਆ ਤੇ ਉਹਦੀ ਇੱਕ ਧੌਣ ਹੋਰ ਫੜ ਲਓ। ਇਸ ਤਰ੍ਹਾਂ ਹਰ ਬੰਦੇ ਨੂੰ ਉਹ ਹੁੰਦੀ ਆ। ਹੁਣ ਮੈਨੂੰ ਵੀ ਉਹ ਹੋ ਰਹੀ, ਕਿਉਂ ਐਕਸਟਰਾ ਪੈਸੇ ਖਰਚਣੇ ਪੈ ਰਹੇ ਆ ਨਾ। ਬੈਟਰੀ ਜੇ ਗਰੰਟੀ ਹੈ ਤੇ ਗਰੰਟੀ ਵਿੱਚ ਹੀ ਬੈਟਰੀ ਚੇਂਜ ਹੋਣੀ ਚਾਹੀਦੀ ਆ। ਗਰੰਟੀ ਭਾਲੇ ਦਸ ਸਾਲ, ਛੇ ਸੱਤ ਮਹੀਨੇ ਪਏ ਹਲੇ ਗੱਡੀ ਮੇਰੀ ਸਾਲ ਹੋਣ 'ਚ, ਠੀਕ ਹੈ, ਤੇ ਸਾਲ ਹਲੇ ਹੋਇਆ ਨਹੀਂ, ਪਰ ਆਹ ਵੀਹ ਹਜ਼ਾਰ ਵਾਲਾ ਕਿਲੋਮੀਟਰ ਵਾਲਾ ਪੰਗਾ ਬੜਾ ਹੀ ਮੈਨੂੰ ਗਲਤ ਲੱਗਾ। ਪੁਰਾਣੀ ਬੈਟਰੀ ਆ ਰਹੀ, ਆਹ ਲਿਖਿਆ ਹੋਇਆ ਥੱਲੇ ਦਾ ਥ੍ਰੀ ਐਂਪੀਅਰ ਤੇ ਬਲੈਕ ਕਲਰ ਦੀ, ਸਾਈਜ਼ ਸੇਮ ਹੀ ਹੁੰਦਾ ਵਾ ਇਹਨਾਂ ਦਾ। ਇੱਕ ਐਂਪੀਅਰ ਦਾ ਥੋੜਾ ਫਰਕ ਪੈ ਜਾਂਦਾ ਇਹਨਾਂ ਦਾ। ਇਹ ਰੈੱਡ ਕਲਰ ਦੀ ਆ, ਇਹ ਐਂਪੀਅਰ ਉਹ ਸਾਈਡ ਤੇ ਲਿਖੇ ਹੋਏ ਜਰਾ।
ਉਹ ਖੱਬੇ ਪਾਸੇ ਆਹ ਜਿਹੜੇ ਅੰਪੇਅਰ ਇਹਦੇ ਇਹ ਸੇਮ ਪ੍ਰੋਪਰ ਹੀ ਰਹਿੰਦਾ ਵਾ ਇਹਦਾ, ਬੈ ਹੈਗੀ ਥੋੜਾ ਜਿਹਾ ਅੰਪੇਅਰ ਇਹਦੇ ਵੱਧ ਜਾਂਦੇ। ਬੈਟਰੀ ਤਾਂ ਆਪਾਂ ਪਵਾ ਲਈ ਹੁਣ ਤੇ ਹੁਣ ਚੱਲੇ ਅਸੀਂ ਘਰ। ਤੇ ਬੈਟਰੀ ਨਿਊ ਬ੍ਰਾਂਡ ਤੇ ਗੱਡੀ ਵੀ ਨਿਊ ਬ੍ਰਾਂਡ। ਹੁਣ ਟੋਪ ਸਲਫ ਇਹਦੀ ਮਿੰਟ 'ਚ ਚੱਕਣੀ ਇਹਨੇ। ਆ ਸੁਣਿਓ ਸਰ ਸਲਫ ਦੀ ਆਵਾਜ਼ ਹੁਣ, ਚਾਬੀ ਔਨ ਤੇ ਆਵਾਜ਼ ਹੁਣ ਇਹਦੀ। ਭਾਈ ਨੂੰ ਪੇਮੈਂਟ ਕਰਤੀ ਗੂਗਲ ਪੇ ਆਪਾਂ ਤਿੰਨ ਸੌ ਰੁਪਿਆ ਤੇ ਨਿਕਲਦੇ ਹੁਣ ਘਰ। ਮਿੰਟੋ ਮਿੰਟ ਫਰੈਸ਼ ਹੋਈਏ ਪਹਿਲਾਂ ਜਾ ਕੇ। ਬਿੱਲ ਪੜ੍ਹਨੀ ਆ?
ਹਾਂ।
ਬਿੱਲ ਪੜ੍ਹਨੀ ਆ? ਕੀ ਲਿਖਿਆ ਪਤਾ? ਇੰਗਲਿਸ਼ ਲਿਖਿਆ ਵਾ।
ਹਾਂ, ਪਤਾ ਹੈ ਮੈਨੂੰ।
ਹਾਂ, ਤੂੰ ਪੜ੍ਹ ਲਾ ਹੁਣ।
ਹੈਂ, ਇੱਥੇ ਲਿਖਾ ਹੈ ਆਰ ਪੀ ਈ ਈ।
ਬਿੱਲ ਪੜ੍ਹਨ ਦੀ। ਹੁਣ ਆਪਾਂ ਹੁਣ ਫਰੈਸ਼ ਤੇ ਉਸ ਤੋਂ ਬਾਅਦ ਰੋਟੀ ਪਾਣੀ ਛਕਦੇ ਆ ਤੇ ਘੜੀ ਕਰਦੇ ਆ ਰੈਸਟ, ਤੇ ਉਸ ਤੋਂ ਬਾਅਦ ਆਪਣੀ ਸਟਾਰਟਿੰਗ ਹੋਣੀ ਆ ਸ਼ਾਮੀ ਕੰਮ ਤੇ ਜਾਣ ਦੀ। ਮੁਸਲਮਾਨੀ ਬਣ ਕੇ ਕੀ ਪੇਸ਼ ਕਰਨਾ ਚਾਹੁੰਦੀ ਤੂੰ? ਹੈ
ਮੈਂ ਮੁਸਲਮਾਨੀ ਹੂੰ। ਦੇ
ਮੁਸਲਮਾਨੀ ਤੇ ਹੋਰ ਨਹੀਂ ਕੀ। ਤੇ ਆ ਆਪਣੀ ਲੱਸ਼ੋ ਖਾ, ਗਰਮੀ ਆ ਗਈ ਤੇ ਮੂੰਹ ਇਹਨੇ ਖੋਲਿਆ ਪੂਰਾ ਹੈ ਤੇ ਪਾਣੀ ਤਰਫ ਭੱਜਣ ਦੀ ਆ। ਬਸ ਜੋ ਮਿਲਿਆ ਇਹਨੇ ਖਾਈ ਜਾਣਾ ਬਸ।
ਦੇ ਲੋ।
ਤੇ ਕੋ ਆਪਣੀ ਉਹ ਵੀ ਪਾਣੀ ਨੂੰ ਵਾਢਾ ਚੜਨ ਦੀ ਤੇ ਕਾ ਆਪਣੀ ਮੁਸਲਮਾਨੀ
ਆਏ ਆਏ ਖੋ ਅਬ ਕੁੱਕਰ ਰੱਖੇ ਮੁਸਲਮਾਨੀ ਨੇ।
ਕੁੱਕੜ ਰੱਖੇ ਤੇ ਤੂੰ ਆਮਾ ਸਹੀ ਕਰਨ ਦੀ ਵਿਚਾਰੀ। ਤੇ ਆਪਣੇ ਕੁੱਕੜ ਵਿੱਚ ਧੁੱਪ ਸੇਕਣ ਦੇ ਪਏ ਇਸ ਟਾਈਮ ਕੋਠੇ ਤੇ ਪੂਰੀ, ਪਰ ਹੈਗੀ ਛਾਂ ਹੈਗੀ ਇਸ ਟਾਈਮ। ਪੂਚੀਆਂ ਕਰਨ ਦੀ ਕੁੱਕੜਾਂ ਨਾਲ।
ਲੱਛੂ ਮੂੰਹ ਕਰ ਦੇਣਾ।
ਉਹ ਨਹੀਂ ਲਾਈਦਾ ਗਰਮੀ ਚ ਮੂੰਹ। ਤੇ ਕੋ ਵਿਚਾਰੀ ਕਾਲੀ, ਉਹਨੇ ਪੰਖ ਖਲੇਰਿਆ ਕਿਉਂਕਿ ਗਰਮੀ ਬੜੀ ਜ਼ਿਆਦਾ ਵਾ ਤੇ ਉਹ ਬਾਰ-ਬਾਰ ਪਾਣੀ ਪੀ ਜਾਂਦੀ ਵੀ ਬਾਹਰ। ਤੇ ਇਹ ਵੀ ਵਿਚਾਰੀ ਕੁਛ ਖਾਣ ਪੀਣ ਨੂੰ ਲੱਭਦੀ, ਬਸ ਆ ਗਈ ਉਹ ਵੀ ਪਾਣੀ ਵੱਲ ਨੂੰ ਵੇਖ ਕੇ। ਸਾਡੇ ਕੁੱਕੜਾਂ ਦਾ ਹਾਲ ਆ। ਤੇ ਉਹ ਵਿਚਾਰੀ ਹੁਣ ਬਰਾਊਨ, ਉਹ ਡਰ ਗਈ ਆ ਤੇ ਉਹ ਵਿਚਾਰੀ ਹੱਲੇ ਵੀ ਸ਼ੇਰ ਬਣ ਕੇ ਖੜੀ, ਕਹਿੰਦੀ ਆ ਜਾ ਹੁਣ, ਕਹਿੰਦੀ ਨਹੀਂ ਬਸ ਗਰਮੀ ਨਾਲ ਵੈਸੇ ਬਸ ਹੋਈ ਵੀ ਆ। ਤੇ ਉੱਧਰ ਵਿਚਾਰੀ ਕੱਲੀ ਜਿੰਦਾਬਾਦ ਆ। ਆ ਗਈ ਹੁਣ ਫੇਰ ਇਹਦੇ
ਜਿੰਦਾਬਾਦ।
ਬਸ ਆ ਜਾ ਆ ਜਾ, ਪਿੱਛੇ ਪਿੱਛੇ ਆ ਗਈ ਹੈ। ਇਹ ਵਿਚਾਰੀ ਇੱਧਰ ਨੂੰ ਆ ਗਈ ਆ। ਆਤਮ ਹੱਤਿਆ ਨਹੀਂ ਕਰਨੀ ਪੁੱਤ, ਚੱਲ ਚੱਲ ਪਿੱਛੇ, ਕੁਛ ਨਹੀਂ ਹੁੰਦਾ, ਨਹੀਂ ਤੈਨੂੰ ਕੁਛ ਹੋਣ ਦਿੰਦੇ। ਆ ਗਈ ਸ਼ਾਮਾਂ ਤੇ ਮੰਮੀ ਕੋਲ ਕਰਾ ਲਏ ਛੋਟਾ। ਤੇ ਹੁਣ ਇਸ ਟਾਈਮ ਸੱਤ ਗਏ ਆ ਵੱਜ ਤੇ ਵੀਰ ਤੁਹਾਡਾ ਨਿਕਲ ਲੱਗਾ ਡਿਊਟੀ ਤੇ ਗੱਡੀ ਦੀ ਚਾਬੀ ਲੱਭਣ ਦਾ ਬਸ ਹੁਣ ਲੱਭਣ ਨਹੀਂ ਦੇ। ਤੇ ਗੱਡੀ ਚਾਬੀ, ਨਵੀਂ ਚਾਬੀ ਕਿੱਥੇ ਗਈ ਹੈ?
ਉਹ ਨਵੀਂ ਚਾਬੀ ਲੈ ਲਾ। ਉਧਰ ਆ।
ਹੈਂ, ਬਾਹਰ ਪਈ ਆ?
ਉਧਰ ਆ, ਉੱਥੇ ਪਈ ਆ।
ਕਿੱਥੇ?
ਇਹਦੇ ਟਿੰਗਲੀ ਦੇ।
ਇੱਥੇ ਟਿੰਗਲੀ ਆ। ਨਵੀਂ ਚਾਬੀ ਲੱਭ ਗਈ ਹੈ ਤੇ ਹੁਣ ਇਹ ਲੈ ਕੇ ਤੇ ਤੁਰਦੇ ਆ ਮਿੰਟੋ ਮਿੰਟ ਡਿਊਟੀ। ਤੇ ਆਰਡਰ ਦਾ ਟਾਰਗੇਟ ਜੋ ਮਰਜ਼ੀ ਹੋ ਜੇ ਅੱਜ ਪੂਰਾ ਕਰਨਾ ਕਰਨਾ। ਵੇਲੋ ਨੇ ਨੇਰੇ ਕਿਸ ਤਰ੍ਹਾਂ ਦਾ ਲੱਗਦਾ। ਹੁਣ ਆਪਣੇ ਕਮਰੇ ਦਾ ਬੈਗ ਪੂਰਾ ਤਿਆਰ ਮੇਰਾ, ਫਿਰ ਮਿਲਦੇ ਆ ਫਸਟ ਆਰਡਰ ਨਾਲ। ਪਹਿਲਾ ਆਰਡਰ ਜਿਹੜਾ ਹੈਗਾ ਇਹ ਲੱਗਾ ਸੀ ਓਲਡ ਗੋਲਡਨ ਢਾਬੇ ਦਾ, ਲਾ ਕੇ ਤੇ ਲਗਭਗ ਅਰਨਿੰਗ ਕੁਝ ਨਹੀਂ ਹੋਈ, ਇੱਕ ਸੌ ਵੀਹ ਤੀਹ ਹੋਈ ਸਿਰਫ। ਤੇ ਅਰਨਿੰਗ ਲਾ ਕੇ ਤੇ ਹੁਣ ਆਪਣਾ ਜਿਹੜਾ ਹੈਗਾ ਵਾ ਥੋੜਾ ਹੋਲਡ ਡਾਊਨ ਕਰਤਾ ਕਿਉਂਕਿ ਫਾਇਦਾ ਨਹੀਂ ਕੋਈ ਹੋਇਆ। ਤੇ ਹੁਣ ਪਾਹੁਲ ਭਾ, ਮੇਰੇ ਕੋਲ ਚਾਰਜਿੰਗ ਜਿਹੜੀ ਲੀਡ ਕੇਬਲ ਸੀ ਉਹ ਵੀ ਘਰ ਰਹਿ ਗਈ। ਫਿਰ ਪਾਹੁਲ ਭਾ ਨੂੰ ਲਾਇਆ ਫੋਨ ਤੇ ਪਾਹੁਲ ਭਾ ਲੀਡ ਚਾਹੀਦੀ, ਪਾਹੁਲ ਭਾ ਨੇ ਕਹਿ ਤਾ ਕਿ ਲੀਡ ਹੈਗੀ ਆ ਜਾ। ਪਹੁੰਚ ਗਿਆ ਹੁਣ ਪਾਹੁਲ ਭਾ ਕੋ, ਗਿੱਗ ਕਰਤੀ ਆ ਓਵਰ। ਹੁਣ ਗਿਆਰਾਂ ਵਜੇ ਦੀ ਸ਼ਿਫਟ ਵੜਾਂਗੇ, ਗਿਆਰਾਂ ਤੋਂ ਚਾਰ ਵਿੱਚ ਆਰਡਰ ਲਾਉਣੇ ਆ, ਉਹਦਾ ਟਾਰਗੇਟ ਡੇਢ ਸੌ ਦਾ ਅਚੀਵ ਕਰਾਂਗੇ। ਹੁਣ ਵੱਡਾ ਟਾਰਗੇਟ ਵੈਸੇ ਨਹੀਂ ਹੋਣਾ, ਚਲੋ ਕੋਈ ਨਾ ਐਨੀਵੇ। ਤੇ ਹੁਣ ਇੱਥੇ ਆ ਕੇ ਸਾਹ ਸੂਹ ਲਿਆ ਵਾ ਤੇ ਇੱਥੇ ਫੋਨ ਫਾਨ ਚਾਰਜ ਕਰਕੇ ਲੈ ਕੇ ਜਾਂਦੇ ਆ ਕੰਮ ਦੇ ਨਾਲ ਤੇ ਥੋੜਾ ਪਾਹੁਲ ਭਾ ਨਾਲ ਮਾਰਦੇ ਆ ਗੱਲਾਂ ਬਾਤਾਂ। ਬੈਠੇ ਆ ਤੇ ਇਹ ਵੇਖੋ ਕਿੰਨੇ ਸੋਹਣੇ ਲੱਗ ਰਹੇ ਆ। ਭਰਾ ਵੀ ਇਹ ਤੇ ਵੀ ਸੋਹਣਾ ਲੱਗ ਰਿਹਾ ਵਾ। ਇਹ ਨਵੀਂ ਲਿੱਤੀ ਆ ਤੇ ਭਾਈ ਨੇ ਪਤਾ ਹੀ ਨਹੀਂ ਆ ਕੀ ਚੀਜ਼ ਆ। ਚਲੋ ਭਾਜੀ ਨੂੰ ਖੋਲ ਕੇ ਫੋਨ ਆ, ਭਾਈ ਨੇ ਹਥਿਆਰ ਲਾਇਆ ਹੈ ਨਾਲ। ਕਹਿੰਦਾ ਕਿ ਨਾਈਟ ਕਰਨੀ ਆ, ਕਹਿੰਦੇ ਨਾਈਟ ਕਰਨੀ ਆ ਤੇ ਆਹ ਚੀਜ਼ਾਂ ਚਾਹੀਦੀਆਂ ਵਾ, ਤੇ ਹੁਣ ਆਪਣੇ ਨੂੰ ਵੀ ਲਵਾਉਣੀ ਪੈਣੀ ਲੱਗਦਾ ਆਹ ਚੀਜ਼। ਭਾਜੀ ਓਕੇ ਆ। ਅੱਜ ਮੁੰਡਾ ਕਾਫੀ ਚਿਰ ਬਾਅਦ ਰੋਟੀ ਲਿਆ ਘਰੋਂ ਹੈਂ ਤੇ ਖੋਲ ਲਈ ਆ। ਤੇ ਟਾਈਮ ਦੋ ਵਜੇ ਦੇ ਨਾ ਬਾਬਾ ਜੀ ਇਸ ਟਾਈਮ?
ਹਾਂਜੀ ਹਾਂਜੀ, ਢਾਈ ਵਜੇ।
ਦੋ ਚੌਵੀ।
ਦੋ ਚੌਵੀ ਹੋਣ ਦੇ ਆ ਤੇ ਟਾਈਮ ਵੇਖ ਲਿਆ ਮੈਂ ਨਾਲ ਹੀ, ਬਸ ਕਨਫਰਮ ਕਰਨਾ ਸੀ।
ਵੇਖ ਕੇ Video ਬਣਾਇਆ ਕਰਨਾ।
ਤੂੰ ਆਪਣੀ ਨੀਂਦ ਪੂਰੀ ਕਰ ਜਿਹੜਾ ਸੁੱਤਾ ਹੋਇਆ ਵਾ। ਹੁਣ ਜੇ ਬੈਗ ਜਮਾਟੋ ਤੇ ਟੰਗੀ ਰੀਨ ਭਾਈ ਲੱਗ ਪਿਆ ਨਾਲ।
ਮੈਂ ਸੁੱਤਾ, ਉਹ ਨੀ ਸੌਂਦਾ।
ਭਾਜੀ ਫੜ ਲਓ, ਫੜ ਲਓ ਵਾ ਪ੍ਰਸ਼ਾਦਾ। ਉਹਦੇ ਨਾਲ ਰੋਟੀ ਖਾਂਦਾ ਪਿਆ ਵਾ। ਆ ਦਿਖਾਈ ਕੀ ਗਾ ਤੇ ਕੋਕ ਹੈ ਨਾ।
ਤੈਨੂੰ ਕੋਕ ਪਚਣੀ ਨਹੀਂ ਓਏ, ਤੈਨੂੰ ਕੋਕ ਨਹੀਂ ਪਚਣ ਦੇਣੀ ਇਹਨੇ।
ਲੋਕੀ ਪਾਣੀ ਪੀਂਦੇ ਆ, ਬੰਦਾ ਕੋਕ ਪੀਂਦਾ ਹੀ।
ਆਹ ਅਸੀਂ ਕੰਮ ਕੀਤਾ ਈ, ਇਹਨੂੰ ਕਹਿੰਦੇ ਵਧੀਆ ਕੰਮ।
ਆਰਡਰ ਤੇ ਪੈਣ ਨਹੀਂ ਦਿਆ ਜੇ। ਆਪਾਂ ਤੇ ਵਿਹਲੇ ਕਦੋਂ ਦੇ, ਲਗਭਗ ਤਿੰਨ ਚਾਰ ਘੰਟੇ ਹੋ ਗਏ ਹੋਏ ਜੇ ਵਿਹਲੇ ਬੈਠੇ ਹੋਏ ਆ ਇਸ ਟਾਈਮ ਰੈਸਟੋਰੈਂਟ ਲਾਗੇ। ਕੁਰਸੀਆਂ ਤੇ ਲਾ ਲਿਆ ਡੇਰਾ ਤੇ ਹੁਣ ਸੋਚਦੇ ਪਏ ਆਈਡੀ ਆਫ ਕਰ ਦਈਏ ਤੇ ਆਪਾਂ ਹੁਣ ਕਰਦੇ ਆ ਆਈਡੀ ਆਫ ਤੇ ਨੀਂਦ ਜੀ ਵੀ ਆਉਂਦੀ ਵੀ। ਇਸ ਤੋਂ ਬਾਅਦ ਚੱਲੇ ਹੁਣ ਘਰ ਤੇ ਘਰ ਜਾ ਕਰਦੇ ਰੈਸਟ। ਮਿਲਦੇ ਆਪਾਂ ਨੈਕਸਟ ਵਲੋਗ ਨਾਲ। ਕਿਵੇਂ ਦਾ ਲੱਗਿਆ ਵਲੋਗ ਜ਼ਰੂਰ ਦੱਸਿਓ ਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਤਾਂ ਕਿ ਆਉਣ ਵਾਲਾ ਨਿਊ ਵਲੋਗ ਤੁਹਾਨੂੰ ਸ਼ੋਅ ਹੋ ਜੇ। ਤੇ ਆਪਾਂ ਮਿਲਦੇ ਆ ਨੈਕਸਟ ਵਲੋਗ ਨਾਲ। ਟਾਟਾ, ਲਵ you ਸਾਰਿਆਂ ਨੂੰ।